ਵਾਹਵਾ ਦਿਨਾਂ ਤੋਂ ਮੌਸਮ ਠੰਡਾ ਹੋਇਆ, ਬਾਰਿਸ਼ ਹੋ ਰਹੀ ਹੈ। ਵਾਹਿਗੁਰੂ ਸਤਿਨਾਮ। ਇਹ ਸਾਡੇ ਬਚਪਨ ਨਾਲ ਜੁੜਿਆ ਬਸ ਪੁਲ ਜਦੋਂ ਬਣ ਰਿਹਾ ਸੀ ਨਾ, ਤੇ ਅਸੀਂ ਸਾਈਕਲ ਸਿੱਖ ਰਹੇ ਸੀਗੇ, ਤੇ ਹੁਣ ਇਹ ਸਾਡੇ ਜਵਾਕ ਮੋਟਰਸਾਈਕਲ ਸਿੱਖ ਗਏ ਹੈਗੇ ਤੇ ਪੁਲ ਢਹਿ ਰਹਿ ਗਿਆ। ਇੱਥੇ ਨਾ ਜਦੋਂ ਮਿੱਟੀ ਸਿੱਟ ਕੇ ਲਿਆਂਦੀ ਦੂਰੋਂ, ਟਰੈਕਟਰ ਲੱਗੇ ਹੁੰਦੇ ਸੀਗੇ ਤੇ ਅਸੀਂ ਉੱਤੋਂ ਚੜ੍ਹਾ ਲੈਂਦੇ। ਉਹ ਮਾੜੀ ਮੋਟੀ ਲੀਹਾ ਤਾਂ ਬਣ ਹੀ ਜਾਂਦਾ ਸੀ, ਟਰੈਕਟਰ ਤਾਂ ਚੜ੍ਹਦੇ ਸੀ, ਮਿੱਟੀ ਅੱਗੇ ਪਿੱਛੇ ਲਿਆਂਦੀ ਸੀ ਤੇ ਅਸੀਂ ਸਾਈਕਲ ਤੁਰ ਕੇ ਤਾਂ ਚੜ੍ਹਾ ਲੈਂਦੇ। ਓਨਾ ਆਉਂਦਾ ਨਹੀਂ ਸੀ, ਪੈਡਲ ਮਾਰ ਕੇ ਸੰਭਾਲਣਾ ਨਹੀਂ ਆਉਂਦਾ ਸੀਗਾ। ਫਿਰ ਕੀ ਕਰਦੇ ਸੀ ਵੀ ਤਾਹਾਂ ਚੜ੍ਹਾ ਲੈਂਦੇ, ਤਾਹਾਂ ਤੋਂ ਉੱਤੇ ਚੜ੍ਹ ਕੇ ਰੁੜ੍ਹ ਜਾਂਦੇ ਥੱਲੇ ਨੂੰ। ਬਹੁਤ ਸੱਟਾਂ ਵੀ ਖਾਧੀਆਂ। ਇੱਕ ਬੰਦੇ ਦਾ, ਸਾਡੇ ਨਾਲ ਦਾ ਮੁੰਡਾ ਸੀਗਾ, ਉਹਦੇ ਸਾਈਕਲ ਦਾ ਚਿਮਟਾ ਟੁੱਟ ਗਿਆ। ਤੇ ਇਹ ਪੁਲ ਨਾਲ ਸਾਡੀਆਂ ਬਚਪਨ ਦੀਆਂ ਬਹੁਤ ਯਾਦਾਂ ਤਾਂ ਜੁੜੀਆਂ ਹੋਈਆਂ ਹੈਗੀਆਂ। ਹੁਣ ਇਹ ਪਰਾਂ ਢਾਹ ਤਾ, ਨਵਾਂ ਪਤਾ ਨਹੀਂ ਕਿੱਦੇ ਕਿਹੇ ਜਿਹਾ ਬਣੂਗਾ। ਇਹ ਆ ਗਈ ਜੀ ਠੰਡੀ ਸੜਕ। ਕਦੇ ਕਦੇ ਇਹ ਸੜਕ ਤੇ ਵੀ ਤੁਰਦਿਆਂ ਮੈਨੂੰ ਐਂ ਲੱਗਦਾ ਹੁੰਦਾ ਵੀ ਕਿਆ ਬਾਤ ਆ ਯਾਰ, ਇੱਥੇ ਇੰਡੀਅਨ ਅਲਾਊਡ ਨਹੀਂ ਸੀਗੇ ਕਿਸੇ ਟਾਈਮ। ਤੁਹਾਨੂੰ ਜੇ ਮੈਂ ਦਿਖਾਉਣਾ ਹੈਗਾ, ਸ਼ਾਇਦ ਮੈਂ ਹੁਣ ਇੱਕ ਸਮਾਨ ਫੜਾਉਣਾ ਭੂਪਤੀ ਸਿੰਘ ਨੂੰ, ਉਹ ਉੱਧਰੋਂ ਆਉਂਦਾ ਲੈਣੋਂ ਪਾਰ, ਕਿਉਂਕਿ ਪੁਲ ਢਾਹ ਤਾ, ਇਸ ਕਰਕੇ ਹੁਣ ਕੋਈ ਹੱਲ ਨਹੀਂ ਹੈ। ਇੱਧਰੋਂ ਲਾਈਨਾਂ ਦੇ ਉਰਲੇ ਪਾਸੇ ਵਗ ਜਾਂਗੇ ਤੇ ਉਹਨੂੰ ਸਮਾਨ ਫੜਾ ਕੇ ਆਵਾਂਗੇ। ਇਹ ਹੈ ਜੀ ਠੰਡੀ ਸੜਕ। ਇੱਥੋਂ ਮੁੜ ਕੇ ਇੱਥੇ ਸਿੰਘ ਸਭਾ ਗੁਰਦੁਆਰਾ ਵੀ ਹੈਗਾ, ਉਹ ਰੇਲਵੇ ਦਾ ਹੀ ਹੈ। ਮਤਲਬ ਇੱਥੇ ਕੁਆਟਰ ਹੁੰਦੇ ਸੀਗੇ, ਹੁਣ ਤੁਹਾਨੂੰ ਦਿਖਾਉਣਾ ਅੱਗੇ ਅੰਦਰ ਵੜ ਕੇ ਨਾ, ਉਹ ਕੁਆਟਰ ਸੀਗੇ।
ਜਿਵੇਂ ਆਹ ਕੋਠੀਆਂ ਹੈਗੀਆਂ ਇੱਧਰ, ਆਹ ਰੇਲਵੇ ਦੇ ਇੱਥੇ ਆਹ ਕੁਆਟਰ ਬਣੇ ਹੋਏ ਹੈਗੇ। ਇਹ ਹੁਣ ਤਾਂ ਖਾਲੀ ਹੋਏ ਪਿਆ ਬਹੁਤ ਸਾਰੇ ਕੁਆਟਰ। ਤੇ ਹਾਂ, ਇੱਧਰ ਆਏ ਸੀਗੇ, ਆਹ ਵਾਲੇ ਕੁਆਟਰਾਂ ਦੀ ਗੱਲ ਕਰਦਾ, ਇਹ ਪੁਰਾਣਿਆਂ ਚੋਂ ਹੀ ਆ। ਟੋਏ 'ਚ ਸਿੱਟ ਲੈਣੀ ਸੀਗੀ ਕੁਆਟਰ ਦਿਖਾਉਂਦਾ ਦਿਖਾਉਂਦਾ। ਆਹ ਹੁਣ ਨਵੇਂ ਪ੍ਰੋਜੈਕਟ ਰੇਲਵੇ ਦੇ ਲੱਗੀ ਜਾਂਦੇ ਆ। ਅਸੀਂ ਇੱਥੇ ਖੜ੍ਹਾ ਕੇ, ਉਹ ਸਾਹਮਣੇ ਟ੍ਰੇਨ ਵੀ ਆ ਗਈ ਹੈ, ਇੱਥੇ ਖੜ੍ਹਾ ਕੇ ਗੱਡੀ ਤੇ ਉੱਧਰੋਂ ਵਗ ਜਾਂਦੇ ਆਂਗੇ, ਉੱਧਰੋਂ ਭੂਪਤੀ ਆ ਜਾਊਗਾ। ਰੇਲਵੇ ਲਾਈਨਾਂ ਐਵੇਂ ਕ੍ਰਾਸ ਕਰਨੀਆਂ ਪੈਣਗੀਆਂ। ਮੀਂਹ ਪਈ ਜਾਂਦਾ, ਛਤਰੀ ਲੈ ਲਈਏ ਫਿਰ। ਆਹ ਸਮਾਨ ਆ ਉਹਦਾ। ਇਹ ਸ਼ੈੱਡ ਵਾਲੀ ਗਲੀ ਕਹਿੰਦੇ ਆ ਕਿ ਅਸੀਂ ਸ਼ੈੱਡ ਵਾਲੀ ਗਲੀ ਦੇ ਵਿੱਚ ਆ ਜਾਊਗਾ। ਇੱਥੇ ਨਾ ਲੱਕੜੀ ਦਾ ਮੰਦਿਰ ਹੁੰਦਾ, ਸਾਹਮਣੇ ਮੰਦਿਰ ਬਣਿਆ ਹੋਇਆ। ਇਹ ਲੱਕੜੀ ਦਾ ਅੰਗਰੇਜ਼ਾਂ ਵੇਲੇ ਦਾ ਮੰਦਿਰ ਬਣਿਆ ਹੋਇਆ ਸੀ ਲੱਕੜੀ ਦਾ। ਤੇ ਸ਼ੈੱਡ ਵਾਲੀ ਇਸ ਕਰਕੇ ਕਹਿੰਦੇ ਆ ਕਿ ਇੱਥੇ ਲੋਕੋ ਸ਼ੈੱਡ ਸੀਗਾ, ਜਿਹੜੇ ਕੋਲੇ ਵਾਲੇ ਇੰਜਣ ਸੀ ਨਾ, ਕੋਲੇ ਵਾਲੇ ਇੰਜਣਾਂ ਨੂੰ ਸਾਫ਼ ਕਰਕੇ, ਬੋਇਲਰ ਸਾਫ਼ ਹੁੰਦੇ ਸੀ, ਇੱਥੇ ਆ ਕੇ ਖੜ੍ਹਦੇ ਸੀ, ਉਹਨਾਂ ਨੂੰ ਕੋਲਾ ਲੋਡ ਹੁੰਦਾ ਸੀ। ਇੱਕ ਉਹ ਪੁਲ ਹੈਗਾ ਆ ਗਿਆ, ਜਿਹੜਾ ਪੁਲ ਦੇ ਪਰਲੀ ਸਾਈਡ ਤੇ ਨਾ ਇੱਕ ਚੱਕਰ ਬਣਿਆ ਹੁੰਦਾ ਸੀਗਾ, ਕਿਉਂਕਿ ਉਹ ਇੱਕੋ ਸਾਈਡ ਚੱਲਦੇ ਸੀਗੇ ਰੇਲਵੇ ਵਾਲੇ। ਉਹ ਪੁਰਾਣੇ ਕੋਲੇ ਵਾਲੇ ਇੰਜਣ ਸੀ ਜਿਹੜੇ, ਉਹ ਇੱਕ ਸਾਈਡ ਤੇ ਹੀ ਚੱਲਦੇ ਹੁੰਦੇ ਸੀਗੇ ਤੇ ਉਹ ਦੂਜੇ ਪਾਸੇ ਨਹੀਂ ਚੱਲਦੇ ਸੀਗੇ। ਹੁਣ ਤਾਂ ਦੋਨੇ ਪਾਸੇ ਨਹੀਂ ਚੱਲਦੇ ਹੈਗੇ ਹੁਣ ਵਾਲੇ ਤਾਂ। ਉਹ ਉੱਥੇ ਲਿਆ ਕੇ, ਹਾਂਜੀ, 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 ਸਤਿ ਸ੍ਰੀ ਅਕਾਲ। ਉਹ ਉੱਥੇ ਲਿਆ ਕੇ ਨਾ ਦੋ ਰੌਡਾਂ ਨਾਲ ਘੁਮਾਉਂਦੇ ਹੁੰਦੇ ਸੀ ਇੰਜਣ ਨੂੰ, ਘੁਮਾ ਕੇ ਉਹਦਾ ਮੂੰਹ ਦੂਜੇ ਪਾਸੇ ਕਰਦੇ ਹੁੰਦੇ ਸੀਗੇ। ਹੁਣ ਤਾਂ ਤੁਹਾਡੇ ਦੋਨੇ ਪਾਸੇ ਮੂੰਹ ਹੈ ਭਰਾਵੋ, ਤੁਹਾਡੇ ਪੁਰਾਣੇ ਬਾਬਿਆਂ ਦੀ ਗੱਲ ਕਰ ਰਹੇ ਸੀ।
ਇਸ ਮੰਦਿਰ ਦੀ ਗੱਲ ਕਰਦਾ। ਹੁਣ ਤਾਂ ਇਹ ਪੱਥਰ ਚੜ੍ਹਾਤਾ, ਉਹ ਗੱਲ ਹੀ ਨਹੀਂ ਹੈ, ਪਰ ਅਸੀਂ ਬਚਪਨ 'ਚ ਦੇਖਦੇ ਹੁੰਦੇ ਸੀਗੇ, ਇਹ ਮੰਦਿਰ ਲੱਕੜ ਦਾ ਬਣਿਆ, ਲੱਕੜੀ ਵਾਲਾ ਮੰਦਿਰ ਵੱਜਦਾ ਹੁੰਦਾ ਸੀਗਾ। ਇਹ ਸ਼ੈੱਡ ਵਾਲੀ ਗਲੀ ਦੇ ਜਵਾਨ ਬੈਠੇ ਮੀਂਹ 'ਚ ਲੜਨ ਨੂੰ। ਹੋਰ ਨਹੀਂ, ਤੁਸੀਂ ਮੀਂਹ ਦਾ ਸਵਾਦ ਲੈਂਦੇ ਹੋ? ਤੂੰ ਤਾਂ ਪੱਕਾ ਹੀ ਲਈ ਜਾਂਦਾ। ਪਾਣੀ ਕਿੰਨਾ? ਓਏ, ਇਹ ਜੀ ਸ਼ੈੱਡ ਵਾਲੀ ਗਲੀ। ਆਏ ਤਾਂ ਇੱਧਰ ਹੀ ਸੀਗੇ, ਪਰ ਹੁਣ ਇੱਥੇ ਤਾਂ ਦੇਖ ਲਓ, ਇਹ ਤਾਂ ਸਿਰਕੀ ਬਾਜ਼ਾਰ ਦਾ ਇਹ ਇੱਕ ਮੌਨਸੂਨ ਝੀਲ ਹੈ ਬਣੀ ਹੋਈ ਹੈ। ਇੱਥੋਂ ਦੀ ਤਾਂ ਲੰਘਣਾ ਮੁਸ਼ਕਲ ਹੈ। ਹੁਣ ਵਾਪਸ ਜਾਣਾ, ਭੂਪਤੀ ਨੂੰ ਕਰਦਾ ਫੋਨ, ਉੱਧਰੋਂ ਕਿਸੇ ਗਲੀ ਗੁਲੀ ਵੀ ਦੀ ਲੰਘਣ ਦੀ ਕੋਸ਼ਿਸ਼। ਆਹ ਵੀ ਹਵੇਲੀ ਬਹੁਤ ਪੁਰਾਣੀ ਹੁੰਦੀ ਸੀਗੀ। ਉੱਧਰ ਦੀ ਗਲੀ ਬੰਦ ਸੀਗੀ, ਇੱਧਰ ਦੀ ਆਉਣਾ ਪੈ ਗਿਆ। ਪੁਲ ਦੇ ਕੋਲ ਦੀ ਆਇਆ ਗਾ, ਪਿੱਛੇ ਖੜ੍ਹਾ ਕੇ ਪਾਣੀ ਦੇ ਵਿੱਚ ਦੀ ਲੰਘ ਕੇ ਆਇਆ ਹੋਊਗਾ। ਫੜਾ ਕੇ ਆਉਣੇ ਆ ਉਹਨੂੰ ਆਪਾਂ। ਮੈਨੂੰ ਫੇਰ ਵਾਪਸ ਇੱਧਰ ਕਾਰ ਲੈ ਕੇ ਇੱਧਰ ਹੀ ਕਾਰ ਲੈਣ ਆਉਣਾ ਪਊ ਵਾਪਸ। ਚੱਲ ਹੁਣ ਐਂ ਸਹੀ ਭਰਾਵਾ, ਜਾਣਾ ਹੀ ਪਊਗਾ। ਉਹ ਖੜ੍ਹਾ ਹੈ ਭੂਪਤੀ ਸਿੰਘ। ਰੇਲਵੇ ਦੇ ਪੁਰਾਣੇ ਦਫ਼ਤਰ, ਬਹੁਤ ਘੈਂਟ ਦਫ਼ਤਰ ਹੈ ਜੀ। ਲਓ ਸਰ, ਚੱਲ ਭਰਾ ਵਾਪਸੀ ਦੀ। ਇੱਥੋਂ ਪੁਲ ਤੋਂ ਉੱਧਰਲੀ ਸਾਈਡ ਹੋ ਜਾਂਦੇ ਆ ਯਾਰ, ਇੱਧਰ ਲਾਈਨਾਂ ਦੇ ਵਿੱਚ ਦੀ ਲੰਘਣਾ ਪਊਗਾ। ਉੱਧਰ ਸੜਕ ਜਿਹੀ ਬਣੀ ਹੋਈ ਹੈ ਛੋਟੀ ਜਿਹੀ, ਸਿੰਗਲ ਸੜਕ ਰੇਲਵੇ ਦੇ ਕੁਆਟਰਾਂ ਦੀ ਮੂਹਰ ਦੀ।
ਹੁਣ ਆਹ ਬਣ ਗਿਆ ਬਾਰਡਰ ਸਾਡੇ ਵਾਸਤੇ, ਉੱਧਰ ਅੰਦਰਲੇ ਘਰੇ ਜਾਣ ਵਾਸਤੇ ਕਿਲ੍ਹਾ ਰੋਡ ਵਾਲਾ ਜਿਹੜੇ ਘਰ ਤੇ ਬਾਹਰਲੇ ਘਰੇ ਜਾਣ ਵਾਸਤੇ ਮੁਲਤਾਨੀਆ ਰੋਡ, ਇਹ ਬਾਰਡਰ ਬਣ ਗਿਆ। ਇਕੱਲਾ ਸਾਡਾ ਨਹੀਂ ਬਣਿਆ, ਸਾਰਿਆਂ ਦਾ ਹੀ ਆ ਕਿ ਕਈ ਲੋਕ ਹੁਣ ਬਾਜ਼ਾਰ ਜਾਂਦੇ ਆ, ਸਿਰਕੀ ਬਾਜ਼ਾਰ 'ਚ ਚੀਜ਼ ਲੈਣ ਆਉਣੀ ਸੀਗੀ, ਅਗਲਾ ਪੁਲ ਚੜ੍ਹਦਾ ਸੀ, ਇੱਧਰ ਆ ਜਾਂਦਾ ਸੀ। ਪਿੰਡਾਂ ਵਾਲੇ ਨੇ ਦਾਣਾ ਮੰਡੀ ਜਾਣਾ ਹੁੰਦਾ ਸੀ, ਉਹ ਵੀ ਹੁਣ ਅਗਲਾ ਡੱਬਵਾਲੀ ਰੋਡ ਜਾਂ ਕਿਸੇ ਉੱਤੋਂ ਦੀ ਗੇੜਾ ਖਾ ਕੇ ਆਉਂਦੇ ਆ। ਇਹ ਰੇਲਵੇ ਦੇ ਕੁਆਟਰ ਹੁਣ ਤਾਂ ਬੰਦ ਪਏ ਆ ਹੌਲੀ ਹੌਲੀ ਕਰਕੇ। ਜਿਹੜੇ ਇੱਥੇ ਰਹਿਣ ਵਾਲੇ ਸੀਗੇ, ਉਹ ਸਾਰੇ ਰਿਟਾਇਰ ਹੋ ਗਏ। ਹਾਂ, ਉਹਨਾਂ ਦੀ ਪੀੜ੍ਹੀ ਨੂੰ ਰੱਖਿਆ ਹੀ ਨਹੀਂ ਗਿਆ। ਹੁਣ ਪੰਜਾਬ ਦੇ ਬੰਦੇ ਤਾਂ ਬਹੁਤ ਘੱਟ ਹੈ ਪੁਰਾਣੇ ਜਿਹੜੇ ਹੈਗੇ, ਠੀਕ ਹੈ, ਜਾਂ ਕੋਈ ਆਪਦੇ ਪਿਓ ਦੀ ਜਗ੍ਹਾ ਤੇ ਲੱਗ ਗਿਆ ਤਾਂ ਕੀ ਕਹਿਣਾ, ਉਹ ਵੀ ਐ ਫੋਰਥ ਕਲਾਸ ਟਾਈਪ ਜਿਹੜੀਆਂ ਪੋਸਟਾਂ ਹੁੰਦੀਆਂ। ਹੁਣ ਸਾਰੇ ਕੁਆਟਰ ਇਹ ਤਾਂ ਸੁੰਨੇ ਪਏ ਹੈਗੇ। ਇਹ ਹੈ ਜੀ ਰੇਲਵੇ ਦਾ। ਸਾਉਣ ਦੇ ਮਹੀਨੇ, ਬਾਰਿਸ਼ਾਂ ਦੇ ਦਿਨਾਂ 'ਚ ਵੈਸੇ ਇਹ ਬਹੁਤ ਘੈਂਟ ਹੋ ਜਾਂਦਾ ਰੇਲਵੇ। ਆਹ ਪੈਦਲ ਰਸਤਾ ਸਟੇਸ਼ਨ ਨੂੰ ਵਗ ਜਾਂਦਾ ਹੈ। ਆਹ ਫੇਰ ਠੰਡੀ ਸੜਕ ਕੰਨੀ ਨੂੰ ਤੁਹਾਨੂੰ ਦਿਖਾਉਣਾ ਰੇਲਵੇ ਦੀਆਂ ਘੈਂਟ ਘੈਂਟ ਬਿਲਡਿੰਗਾਂ ਪੁਰਾਣੀਆਂ। ਇੱਥੇ ਇੱਕ ਟੈਂਕੀ ਹੁੰਦੀ ਸੀ, ਉਹ ਹੁਣ ਮਲਬਾ ਪਿਆ, ਭਰਤੀ ਲੋਕਾਂ ਨੇ। ਇਹ ਟੈਂਕੀ ਬਹੁਤ ਘੈਂਟ ਸੀਗੀ, ਥੱਲੇ ਡੂੰਘੀ ਭਰੀ ਸੀ, ਢੱਗੀਆਂ ਵੀ ਕਹਿ ਸਕਦੇ ਹਾਂ ਆਪਾਂ, ਢੱਗੀ ਬਣੀ ਹੋਈ ਸੀ ਇੱਥੇ ਵੀ, ਤੇ ਉਹ ਸਾਹਮਣੇ ਵੀ ਦੋ ਆ ਗਈਆਂ। ਆਹ ਹੁਣ ਕੰਧ ਕੱਢਤੀ ਹੈ, ਇੱਥੇ ਘਟਨਾਵਾਂ ਕਈ ਹੋ ਗਈਆਂ। ਇਹ ਵੀ ਆਹ ਜਿਹੜੀ ਸਾਹਮਣੇ ਵਾਲੀ ਕੰਧ ਹੈ, ਇਹ ਟੈਂਕੀ ਦੀ ਕੰਧ ਹੈ। ਇਹ ਆ ਗਈ ਜੀ ਫੇਰ ਠੰਡੀ ਸੜਕ। ਹੁਣ ਆਪਾਂ ਇੱਥੋਂ ਜਾਵਾਂਗੇ ਪੋਖਰਮੱਲ ਵਾਲੀ ਕੰਟੀਨ ਵਾਲੇ ਪਾਸੇ, ਕਿਉਂਕਿ ਤੁਹਾਨੂੰ ਦਿਖਾਉਣਾ ਮੈਂ ਉਹ ਪੁਰਾਣੀਆਂ ਬਿਲਡਿੰਗਾਂ। ਸ਼ਾਇਦ ਉੱਧਰ ਦੀ ਕਾਰ ਨਾ ਜਾਵੇ, ਵਾਪਸ ਮੁੜ ਆਵਾਂਗੇ, ਪਰ ਤੁਹਾਨੂੰ ਦਰਸ਼ਨ ਕਰਾਉਣੇ ਆ। ਇੱਕ ਆ ਇੱਧਰ ਨਾ ਉਹ ਟੈਂਕੀ ਆ ਸਾਹਮਣੇ, ਇੱਕ ਨਵੀਂ ਹੈ, ਇੱਕ ਪੁਰਾਣੀ ਹੈ। ਇਹ ਵੀ 100 ਸਾਲ ਪੁਰਾਣੀ ਪਾਣੀ ਵਾਲੀ ਟੈਂਕੀ ਹੈ। ਆਹ ਹੈ ਜੀ ਪੋਖਰਮੱਲ ਦੀ ਕੰਟੀਨ। ਨਾਂ ਨੂੰ ਕੁਛ ਨਹੀਂ ਲਿਖਿਆ ਕਿਉਂਕਿ ਹੈ ਬਹੁਤ ਪੁਰਾਣਾ ਬੰਦਾ।
ਐਂ ਕੱਲੀਆਂ ਪਰਸਨਲ ਆਪਦੀਆਂ ਹੀ ਸੜਕਾਂ ਸੀ ਤੇ ਕੋਠੀਆਂ ਬਣੀਆਂ ਹੋਈਆਂ ਸੀਗੀਆਂ। ਸ਼ਾਇਦ ਤੁਹਾਨੂੰ ਦਿਖਾ ਸਕਾਂ ਤਾਂ ਮੈਂ, ਝਾੜ ਬੂਝ ਦੇ ਵਿੱਚ ਦੀ ਦਿਸ ਜਾਣ ਤਾਂ। ਜਿਵੇਂ ਅਫਸਰੋਂ ਸੀ ਨਾ, ਅਫਸਰਾਂ ਦੀਆਂ ਕੋਠੀਆਂ ਟਾਈਪ, ਪੂਰੇ ਕੋਠੀਆਂ ਕੀ ਹਵੇਲੀਆਂ ਹੀ ਸੀਗੀਆਂ। ਸ਼ਾਇਦ ਦਿਸੇ ਤਾਂ ਦੇਖ ਲਿਓ ਇੱਥੇ। ਇਹ ਸਾਰੀਆਂ ਅਫੀਸਰ ਦੀਆਂ ਕੋਠੀਆਂ ਸੀਗੀਆਂ। ਪੂਰਾ ਆਰਕੀਟੈਕਟ ਘੈਂਟ ਆਰਕੀਟੈਕਟ ਹੈਗਾ। ਹੁਣ ਸ਼ਾਇਦ ਰੇਲਵੇ ਪੁਲਿਸ ਇੱਥੇ ਰਹਿੰਦੀ ਹੈਗੀ, ਸ਼ਾਇਦ ਰੇਲਵੇ ਪੁਲਿਸ ਦਾ ਕੋਈ ਅਫਸਰ ਰਹਿੰਦਾ ਹੋਊਗਾ। ਇੱਕ ਹੋਰ ਆ ਗਈ ਆ ਸੀ ਇੱਧਰ, ਹਾਂ ਉਹ ਸਾਹਮਣੇ ਆ ਗਈ। ਆਹ ਵਾਲੀ ਬਹੁਤ ਘੈਂਟ ਹੋਣਾ। ਆਹ ਹੁਣ ਆਹ ਦਰਖਤਾਂ ਕਰਕੇ ਠੰਡੀ ਸੜਕ ਵੱਜਦੀ ਸੀ ਇਹ। ਹੁਣ ਇੱਥੋਂ ਵਾਪਸ ਹੀ ਮੋੜਨਾ ਪਊਗਾ ਸਾਨੂੰ ਉੱਧਰ ਹੀ ਸੇਖੀ ਬਾਜ਼ਾਰ ਵਾਲੇ ਪਾਸੇ, ਪੁਲ ਵਾਲੇ ਪਾਸੇ ਠੰਡੀ ਸੜਕ ਤੇ ਫੇਰ ਚੜਾਂਗੇ। ਮੈਨੂੰ ਪੁਰਾਣੀਆਂ ਚੀਜ਼ਾਂ ਨਾਲ ਇੰਨਾ ਮੋਹ ਹੈ। ਆਹ ਦੇਖੋ, ਤੁਹਾਨੂੰ ਦਿਖਾਵਾਂ, ਇਸ ਜਗ੍ਹਾ ਤੇ ਨਾ ਇੱਕ ਘੈਂਟ ਜਿਹੀ ਬਿਲਡਿੰਗ ਸੀਗੀ, ਹੁਣ ਤਾਂ ਇਹਨਾਂ ਨੇ ਠੇਕੇਦਾਰਾਂ ਨੇ ਢਾਹ ਤੀ ਹੈਗੀ। ਆਹ ਮੈਦਾਨ ਹੈ ਜਿਹੜਾ ਇਸ ਬਿਲਡਿੰਗ ਦੇ ਨਾਲ, ਤੇ ਉਹਦਾ ਇੱਕ ਦਰਵਾਜ਼ਾ ਸੀਗਾ ਗੋਲ, ਉਹ ਮੈਂ ਲੈ ਗਿਆ। ਉਹ ਇਹਦੇ ਉੱਤੇ ਲਿਖਿਆ ਹੁੰਦਾ ਸੀ 1899 ਦੀ ਬਿਲਡਿੰਗ ਸੀਗੀ। ਦਰਵਾਜ਼ਾ ਵੀ ਹੋ ਸਕਦਾ ਉਦੋਂ ਦਾ ਹੀ ਹੋਵੇ, ਪਰ ਫੇਰ ਵੀ 60 ਨਾ ਵਾਲਾ ਤਾਂ 60-70 ਸਾਲ ਪੁਰਾਣਾ ਤਾਂ ਸੀਗਾ। ਉਸ ਦਰਵਾਜ਼ੇ ਦੀ ਮੇਰੇ ਬੈੱਡ ਤੇ ਢੋਅ ਲੱਗੀ ਹੋਈ ਹੈਗੀ। ਬਣਾ ਕੇ ਉਹਨੂੰ ਰੂਪ ਦਿੱਤਾ, ਉਹਦੇ ਤੇ ਪੈਸੇ ਵੀ ਲੱਗ ਗਏ ਅੱਗੇ, ਉਹਦੇ ਉੱਤੇ ਰੇਜ਼ਨ ਬਣਾ ਕੇ ਉਹਦੇ ਤੇ ਪਿੱਤਲ ਦੀਆਂ ਮੋਰਨੀਆਂ ਕਢਾ ਕੇ, ਮੋਰਨੀਆਂ ਨਹੀਂ ਮੱਛੀਆਂ, ਤੇ ਉੱਥੋਂ ਉਹ ਕੀਤਾ। ਫੇਰ ਆ ਗਏ ਆਂਗੇ ਉਹ ਸਾਹਮਣੇ ਬਿਲਡਿੰਗ ਆ ਜਿਵੇਂ, ਉਹ ਵੀ 1899 ਦੀ ਬਿਲਡਿੰਗ ਹੈ ਜੀ। ਉੱਤੇ ਲਿਖਿਆ ਹੋਇਆ ਹੈ, ਦੂਰੋਂ ਦੀਂਹਦਾ ਨਹੀਂ ਗਾ ਸ਼ਾਇਦ। ਇਹ ਜਿਹੜਾ ਸਟੇਸ਼ਨ ਸੀ ਇਹ 1899 ਦੇ ਨੇੜੇ ਹੀ ਆਪਣੇ ਕਿੱਥੇ ਹੋਇਆ ਸੀ। ਇਹਦੀਆਂ ਉੱਪਰ ਛੱਤਾਂ ਤੇ ਦੇਖੋ ਚਿਮਨੀਆਂ, ਬਹੁਤ ਘੈਂਟ ਵੈਂਟੀਲੇਸ਼ਨ ਬਣਿਆ ਹੋਇਆ ਸੀ, ਚਾਨਣ ਵਾਸਤੇ ਵੀ ਉੱਪਰ ਸ਼ੀਸ਼ੇ ਲੱਗੇ ਹੁੰਦੇ ਸੀਗੇ, ਬਹੁਤ ਘੈਂਟ ਸੀਗਾ। ਨਾਲ ਹੀ ਹੁਣ ਇਹਨਾਂ ਦਾ ਮਿੱਤਲ ਟਾਵਰ ਆ ਗਿਆ ਨਵਾਂ ਮਾਡਰਨ। ਇੱਧਰ 100 ਸਾਲ ਪੁਰਾਣੀ ਤੇ ਉੱਧਰ ਮਾਡਰਨ। ਉਹ ਆ ਇੱਥੇ ਬਹੁਤ ਚਿਰ ਆ ਜਿਹੜੀ ਲਿਖਿਆ ਹੁਣ 1899 ਦਿਖਾਇਆ, ਇਸ ਬਿਲਡਿੰਗ ਦੇ ਵਿੱਚ ਪਟਵਾਰਖਾਨਾ ਵੀ ਰਿਹਾ, ਨਹਿਰੀ ਪਟਵਾਰਖਾਨਾ।
ਆ ਲੈ, ਆਹ ਗੁਰੂ ਘਰ ਆ ਗਿਆ ਜੀ, ਕਲਗੀਧਰ ਗੁਰਦੁਆਰਾ, ਸਾਡੇ ਮਹੱਲੇ ਦਾ ਗੁਰਦੁਆਰਾ। ਮਹੱਲਾ ਕੀ, ਸਾਡਾ ਪਿੰਡ ਦਾ ਗੁਰਦੁਆਰਾ ਕਹਿ ਸਕਦੇ ਹੋ ਇਹ, ਬਠਿੰਡਾ ਪਿੰਡ ਦਾ, ਕਿਉਂਕਿ ਪਿੰਡਾਂ ਵਾਂਗੂ ਹੀ ਇਹ ਆਪਦੇ ਮਹੱਲੇ ਦੇ ਥਰੂ, ਕੋਈ ਕਮੇਟੀ ਨਹੀਂ, ਕੋਈ ਕੁਛ ਨਹੀਂ, ਮਹੱਲੇ ਦੀ ਹੋਈ ਕਮੇਟੀ ਪ੍ਰਧਾਨ ਕੁਛ ਹੀ ਲਾ ਲਓ, ਸਾਰੇ ਮਹੱਲੇ ਵਾਲੇ ਹੀ ਸਾਰਾ ਕੁਛ ਮੇਨਟੇਨ ਰੱਖਦੇ ਆ। ਫਿਰ ਉਹੀ ਪਿੰਡਾਂ ਵਾਂਗੂ ਜਦੋਂ ਕਣਕ ਆ ਗਈ, ਕਣਕ ਇਕੱਠੀ ਕਰਨੀ ਹੈ, ਫਿਰ ਜੋ ਵੀ ਸਾਂਝਾ ਕੰਮ ਦੀ ਲੋੜ ਪੈ ਗਈ, ਸਾਰਿਆਂ ਨੇ ਰਲ ਮਿਲ ਕੇ ਹੀ ਕਰਨਾ ਹੁੰਦਾ। ਚਲੋ ਹੁਣ ਇਹ ਤੋਂ ਗਾਂਹ ਤੁਹਾਨੂੰ ਘਰ ਤਾਂ ਦਿਖਾਈ ਦਿੱਤਾ ਮੈਂ, ਪਹੁੰਚਦੇ ਹਾਂ ਘਰੇ। ਉੱਥੋਂ ਆ ਕੇ ਨਹਾ ਨੂਹ ਕੇ ਘਰੇ ਬੈਠੇ ਆ। ਆਹ ਵਾਲਾ ਉਸ 100 ਸਾਲ ਪੁਰਾਣੀ ਬਿਲਡਿੰਗ ਦਾ ਗੇਟ ਸੀਗਾ, ਜਿਹਦੀ ਮੈਂ ਤੁਹਾਨੂੰ ਪਹਿਲਾਂ ਗੱਲ ਕਰਕੇ ਹਟਿਆ। ਮੈਂ ਤੁਹਾਨੂੰ ਨੇੜਿਓਂ ਦਿਖਾਉਣਾ ਗਾ, ਇੱਕ ਮਿੰਟ। ਐਵੇਂ ਬਣਿਆ ਹੋਇਆ। ਜਿਹੜੀਆਂ ਮੱਛੀਆਂ ਆਹ, ਇਹ ਆਪਣੇ ਕੋਟਕਪੂਰੇ ਖੂੰਡੇ ਬਣਾਉਂਦੇ ਆ, ਉਹਨਾਂ ਤੋਂ ਬਣਵਾਈਆਂ ਸੀਗੀਆਂ। ਉਹ ਵੀ ਸਪੈਸ਼ਲ ਪੁਰਾਣੀਆਂ ਪਰਾਤਾਂ ਲੱਭ ਕੇ ਨਾ, ਨਵਾਂ ਪਿੱਤਲ ਨਹੀਂ ਉੱਦਾਂ ਦਾ ਆਉਂਦਾ ਗਾ। ਪੁਰਾਣੀਆਂ ਪਰਾਤਾਂ ਲੱਭ ਕੇ ਫਿਰ ਉਹਦਾ ਇਹ ਢੋਅ ਬਣਾ ਦੇ ਉੱਤੇ ਲਾਉਣ ਨੂੰ ਫੁੱਲ ਤੇ ਮੱਛੀਆਂ ਬਣਾਈਆਂ। ਇਹ ਹੈ ਜੀ ਅੱਜ ਦਾ ਵਲੌਗ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।